ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਾਢੇ ਅੱਠ ਤੇ ਦਾਲ ਨਾ ਰਾਤੀ ਮੌਸਮ ਤਾਂ ਠੰਡਾ ਹੀ ਤਾਂ ਮੈਂ ਰੱਖਦੀ ਰੱਖਦੀ ਰਹਿ ਗਈ ਫਰਿੱਜ 'ਚ, ਤੇ ਬਸ ਉਹ ਦਾਲ ਸਵੇਰੇ ਖਰਾਬ ਹੋਈ ਸੀਗੀ। ਤੇ ਹੁਣ ਤਾਂ ਬਸ ਅੱਜ ਤੋਂ ਆਪਾਂ ਫਰਿੱਜ 'ਚ ਹੀ ਰੱਖ ਦਿਆ ਕਰਨਾ ਸਾਰਾ ਕੁਝ, ਕਿਉਂਕਿ ਫਿਰ ਸਵੇਰੇ ਸਵੇਰੇ ਕੀ ਬੰਦਾ ਬਣਾਵੇ ਹਨਾ। ਤੇ ਹੁਣ ਆਲੂ ਕੱਟੇ, ਆਲੂ ਬਣਾਉਣੇ ਆ, ਕਿਉਂਕਿ ਤੰਨੂ ਨੇ ਜਾਣਾ ਕੰਮ ਤੇ, ਫਿਰ ਉਹਦਾ ਔਖਾ, ਡੱਬੇ 'ਚ ਵੀ ਪਾਉਣੀ ਆ ਉਹਦੀ ਸਬਜ਼ੀ। ਤੇ ਬਾਕੀ ਆਪਣੇ ਕੱਪੜੇ ਧੋ ਹੁੰਦੇ ਪਏ ਆ ਬਾਹਰ, ਤੇ ਦੁੱਧ ਮੈਂ ਉਬਾਲ ਲਿਆ ਆ, ਭਾਂਡੇ ਵਗੈਰਾ ਵੀ ਸਾਰੇ ਧੋ ਲਏ ਆ। ਤੇ ਬਸ ਸਬਜ਼ੀ ਬਣਾ ਕੇ ਤਾਂ ਫਿਰ ਆਪਾਂ ਪੋਚੇ ਲਗਾਉਣੇ ਆ ਤੇ ਕੱਪੜੇ ਝੱਲ ਕੇ ਸੁੱਕਣੇ ਪਾਉਣੇ ਆ। ਬਸ ਇੰਨਾ ਕੁ ਕੰਮ ਆਪਣਾ ਰਹਿ ਗਿਆ ਆ। ਝਾੜੂ ਝੂੜੂ ਆਪਾਂ ਫੇਰ ਲਿਆ ਆ। ਮੌਸਮ ਅੱਜ ਵੀ ਇੱਦਾਂ ਹਵਾ ਚੱਲਦੀ ਪਈ ਹੈ, ਹਨੇਰੀ ਜਿਹੀ ਵਾਲੀ ਆ। ਇਹਦੇ ਵੀ ਬੁਰਸ਼ ਇਹਨੂੰ ਕਰਾਇਆ ਕਰੋ ਹੁਣ, ਇਹਦੇ ਦੰਦ ਪੀਲੇ ਜਿਹੇ ਦੀਦੇ ਹੁੰਦੇ ਆ ਉੱਪਰ ਉੱਪਰ ਵਾਲੇ। ਹੁਣ ਆ ਤਾਂ ਗਏ ਇਹਦੇ ਮੂਹਰਲੇ ਦੰਦ ਸਾਰੇ। ਨਿੱਕਾ ਜਿਹਾ ਬੁਰਸ਼ ਪੋਲਾ ਜਿਹਾ ਲਿਆ ਦਿਓ ਇਹਨੂੰ। ਪਤਾ ਆ ਇਹਨੂੰ ਕਿੱਦਾਂ ਬੁਰਸ਼ ਕਰਨਾ, ਉਂਗਲੀ ਐ ਕਰਦਾ ਹੁੰਦਾ। ਸਮਰ, ਬਾਏ ਬਾਏ ਕਰਦੇ ਇੱਧਰ ਨੂੰ ਮੂੰਹ ਕਰਕੇ। ਚਿੱਟੇ ਬਤਾਊਂ। ਭਿੰਡੀਆਂ ਤਾਂ ਉਦਾਂ ਆਪਣੇ ਐਤਕੀ ਚੱਲ ਨਿਕਲ ਆਈਆਂ ਨਾ, ਪਰ ਹਜੇ ਛੋਟੀਆਂ ਬਹੁਤ ਆ।
ਹੋ ਜਾਣੀਆਂ, ਇੱਥੇ ਪਾਣੀ ਪਾਇਓ, ਇੱਦਾਂ ਡੂੰਘਾ ਜਿਹਾ ਕਰ ਦੇਣੀ ਆ, ਆਹ ਫੁੱਟ ਪੈਣਾ।
ਹਰਾ ਆ ਦੇ ਥੱਲੇ ਪੱਤੇ ਜਿਹੇ ਨਿਕਲੇ।
ਪਾਣੀ ਨਹੀਂ ਨਿਕਲਦਾ ਨਾ, ਇਹ ਪਾਣੀ ਨਹੀਂ ਇੱਥੇ ਪੈਂਦਾ, ਤਾਂ ਕਰਕੇ ਇੱਥੇ ਪਾਣੀ ਉਹਦਾ ਹੀ ਪਾਇਆ ਇਹ ਫੁੱਟ।
ਇਹ ਕੀ ਹੈ, ਬੈਂਗਣ?
ਬੈਂਗਣ ਹੀ ਆ, ਚਿੱਟੇ ਆ।
ਹੂੰ। ਟਮਾਟਰ ਨਹੀਂ ਹੁੰਦੇ ਹਨਾ ਆਪਣੇ, ਕਿੰਨੀ ਵਾਰ ਲਾਏ ਬੂਟੇ, ਹੋਏ ਨਹੀਂ।
ਧੁੱਪ ਬਹੁਤ ਜ਼ਿਆਦੀ ਹੈ, ਪੈਂਦੀ ਹੈ ਇੱਥੇ।
ਹੂੰ। ਜਾਂ ਉਹ ਉੱਥੇ ਆਪਾਂ ਇੱਕ ਵਾਰ ਲਾਏ, ਉੱਥੇ ਹੋ ਗਏ ਸੀ।
ਉਹ ਹੋ ਜਾਣਾ ਉਹਦੇ ਪਰੇ।
ਖੂੰਜੇ 'ਚ। ਇੱਧਰਲੇ ਤਾਂ ਉਦਾਂ ਵੱਡੇ ਹੋ ਗਏ ਆ ਮਿਰਚਾਂ ਦੇ ਬੂਟੇ ਤਾਂ, ਕਈਆਂ ਦੇ ਤਾਂ ਫੁੱਲ ਵੀ ਨਿਕਲਦੇ ਨਿਕਲ ਆਏ ਆ, ਕਈਆਂ ਦੇ ਜਿਨੀ ਲਾਇਓ ਆ ਪਹਿਲਾਂ ਦੇ। ਸਮਰ ਆ ਜਾ, ਮਾਂ ਨੀ ਆ।
ਪਾਸੇ ਜਾਣਾ ਆ, ਉਧਰ ਜਾਣਾ ਤਾਂ ਇੱਧਰ ਹੀ ਆਉਣਾ ਆ।
ਫੋਨ ਤੇ ਪੁੱਛ ਲੈਂਦੇ ਆ ਉਹਨੂੰ ਗੋਰੇ।
ਨਹੀਂ ਨਹੀਂ, ਉਹ ਤਾਂ ਫੋਟੋ ਤਾਂ ਉੱਥੇ ਹੀ ਹੋਣੀ ਆ। ਉੱਥੇ ਫੇਰ ਦੇਖੋ ਕਿੱਧਰ ਜਾ ਹੁੰਦਾ। ਆਹ ਤਾਂ ਹੋ ਜਾਣਾ ਹੈ।
ਹੂੰ
ਆਹ ਬੈਂਗਣ ਦੇਖੋ ਕਿੱਦਾਂ ਤੁਰਿਆ ਆ, ਹੋ ਜਾਣੇ ਆ
ਆਹ ਫੁੱਲ ਨਿਕਲੇ ਲੱਗਦੇ ਆ ਉਹਦੇ, ਉਹ ਖੂੰਜੇ ਵਾਲੇ ਨੂੰ ਹਨਾ।
ਬੈਂਗਣ।
ਕੀ ਆ ਚਿੱਟਾ ਚਿੱਟਾ ਜਿਹਾ?
ਨਹੀਂ, ਉਹ ਤਾਂ ਹਜੇ ਪੱਤੇ ਆ, ਵਾਧੇ ਆ, ਅਜੇ ਤਾਂ ਫੁੱਟਦਾ ਆ ਗਾਹਾਂ ਤੋਂ ਗਾਹਾਂ, ਅਜੇ ਤਾਂ ਹੋ ਜਾਣਾ।
ਹੂੰ
ਇਹ ਦੋ ਹੀ ਬੂਟੇ ਬਹੁਤ ਆ, ਲੱਗ ਜਾਣ ਤਾਂ ਤਿੰਨ ਚਾਰ ਉਹ ਆ।
ਆਹੋ ਚੱਲ ਸਬਜ਼ੀ ਆਪਣੀ ਭਾਵੇਂ ਮਿਕਸ ਕਰਕੇ ਬਣਾ ਲਓ ਘਰ ਦੀਆਂ ਤਾਂ।
ਹਾਂ, ਮੈਂ ਕਹਿੰਦੀ ਮਿਰਚਾਂ ਦੇ ਬੂਟੇ ਪੱਟ ਕੇ ਉਹ ਬਾਹਰ ਬੈਂਗਣਾਂ ਦੇ ਬੂਟੇ ਜਿਹੜੇ ਉਹ ਲਾ ਦੇਵੋ ਉੱਤੇ,
ਆਹੋ
ਹਨਾ? ਉਹ ਪਾਣੀ ਪੂਣੀ ਤਾਂ ਪੈਂਦਾ ਨਹੀਂ ਉੱਥੇ।
ਹੂੰ ਅੰਦਰ ਤਾਂ ਚੱਲ ਪਏ ਕਿਸੇ ਵੇਲੇ ਸਾਡੇ ਵਰਗੇ ਪਾ ਹੀ ਦਿੰਦੇ ਆ।
ਆਹੋ, ਆਹ ਬੂਟਾ ਐਵੇਂ ਪੱਟ ਸਿੱਟੋ, ਕੀ ਫਾਇਦਾ ਇਹਦਾ ਹੈ?
ਹੂੰ
ਮਿਰਚਾਂ ਵੀ ਨਹੀਂ ਚੱਲਦਾ। ਆਹ ਦੇ ਬੂਟੇ ਆ, ਦੋ ਬੂਟੇ ਆ, ਬਹੁਤ ਸੋਹਣੇ ਹੋਏ ਆ, ਉਹ ਇੱਥੇ ਲਾ ਹੋਰ ਕੀ ਆ, ਅੰਦਰ ਸਹੀ ਇੱਥੇ ਲਾ ਦਿਓ।
ਆਹੋ ਇੱਥੇ ਲਾ ਦੋ, ਇਹ ਅੰਦਰ ਸਹੀ ਆ ਨਾਲੇ। ਬਾਹਰ ਤਾਂ ਭਾਵੇਂ ਮਿਰਚਾਂ ਮੁਰਚਾਂ ਹੀ ਬੰਦਾ ਬਾਹਰ ਸਹੀ ਆ।
ਉਹ ਚੱਲ ਹੁਣ ਪੈਰ ਵੀ ਹੋਵੇ ਫਿਰ ਹੀ ਆ।
ਭਿੰਡੀਆਂ ਤਾਂ ਹੋ ਗਈਆਂ ਹਨਾ।
ਭਿੰਡੀਆਂ ਤਾਂ ਹੋ ਗਈਆਂ ਤੇ ਹੁਣ ਪਾਣੀ ਪੂਣੀ ਵੀ ਕਿਹੜਾ ਪੈਂਦਾ ਚੱਜ ਨਾਲ ਅੰਦਰ।
ਆਈ ਖਾਨੇ ਵਾਲੀ ਆ, ਜੋ ਮਰਜ਼ੀ ਲਾ ਲਓ ਇੱਥੇ ਇੰਨੇ ਸਾਰੇ ਆਪਣੇ ਆ ਕਿਆਰੇ 'ਚ।
ਚਲੋ ਹੁਣ ਲਿਆ ਕੇ ਲਾਊਗਾ ਤਾਂ ਫਿਰ ਹੀ ਆ, ਅਸੀਂ ਹੁਣ ਇੱਕ ਪੈਪ ਹੋਵੇ ਪਾਣੀ ਨੂੰ।
ਹੂੰ
ਚਲ ਠੀਕ ਹੈ ਪੁੱਤ, ਮੈਂ ਚੱਲੀ ਹਾਂ।
ਆਹ ਦੇ ਕੀ ਕਰਨ ਲੱਗਾ ਆ। ਹਾਂਜੀ ਲਓ ਜੀ, ਸਬਜ਼ੀ ਆਪਣੀ ਬਣ ਗਈ ਆ। ਓਏ ਹੋਏ ਥੱਲੇ ਡਿੱਗ ਗਈ। ਅੱਛਾ ਦੀਸ਼ੂ ਕਰਦੇ ਸਮਰ ਦਾ ਆਇਆ ਜੀ ਮਾਮਾ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਖੁਸ਼ਖਬਰੀ ਦੱਸਾਂਗੇ। ਤੇ ਸਮਰ ਸੰਗ ਦਾ ਵੀ ਆ ਤਾਂ ਉਹਨੂੰ ਬੁਲਾਉਣਾ ਵੀ ਚਾਹੁੰਦਾ ਆ ਤੇ ਉਹਦੇ ਵੱਲ ਦੇਖੀ ਵੀ ਜਾਂਦਾ ਆ, ਚੋਰੀ ਚੋਰੀ ਹੱਸੀ ਜਾਂਦਾ ਆ। ਇਹ ਸੰਗੀ ਜਾਂਦਾ ਆ, ਸੰਗੀ ਜਾਂਦਾ ਆ ਤੂੰ। ਆ ਦੇਖਿਓ, ਇਹ ਦੇਖਿਓ, ਤੂੰ ਸੰਗੀ ਜਾਂਦਾ ਆ, ਤੂੰ ਬਹੁਤ ਸੰਗਦਾ ਆ। ਟਿੰਡਾ ਜਿਹਾ। ਤੇ ਬਾਹਰ ਮੌਸਮ ਹਨੇਰੀ ਨੂਰੀ ਜੀ ਚੱਲਦੀ ਪਈ ਆ ਤੇ ਆਪਾਂ ਕੱਪੜੇ ਅੱਜ ਇੰਨੇ ਕੀ ਸੀਗੇ ਤੇ ਚੱਲ ਚੁੰਡੀਆਂ ਜੀਆਂ ਨਾ ਲਾ ਕੇ ਆਪਾਂ ਸੁੱਕਣੇ ਪਾ ਤੇ। ਇੱਧਰ ਮੈਂ ਚਾਹ ਰੱਖ ਗਈ ਸੀਗੀ ਤੇ ਨਾਲ ਦੁਸ਼ਾਂਤ ਆਪ ਹੀ ਲੈ ਆਇਆ, ਮਟਰ ਹੀ ਲੈ ਆਇਆ, ਮਿੱਠੇ ਦਾ ਡੱਬਾ ਲੈ ਆਇਆ। ਤੇ ਚਾਹ ਨਾ ਇਹਨਾਂ ਨੇ ਜਾਣਾ ਆ ਕੰਮ, ਫੇਰ ਆ ਜਾਣਾ ਦੁਪਹਿਰਾ, ਫੇਰ ਰੋਟੀ ਪਾਣੀ ਬਣਾਉਣੀ ਆ, ਚੌਲ ਚੂਲ ਦੇਖਦੇ ਆ। ਤੇ ਹੁਣ ਹਾਂਜੀ ਜੀ, ਟਾਈਮ ਹੋ ਗਿਆ ਆ ਸਾਢੇ ਬਾਰਾਂ ਤੇ ਦਿਸ਼ਾਂਤ ਹੁਣੀ ਗਏ ਸੀਗੇ ਕੰਮ ਕੋਈ ਜਲੰਧਰ ਵੱਲਾਂ ਨੂੰ, ਤੇ ਸਮਰ ਦੇ ਪਾਪਾ ਵੀ ਨਾਲ ਗਏ ਆ, ਤੇ ਉਹਨਾਂ ਨੇ ਆ ਜਾਣਾ ਬਸ ਹੋਰ ਥੋੜੇ ਕੁ ਟਾਈਮ ਤੱਕ। ਤੇ ਮੰਮੀ ਹੁਣੀ ਵੀ ਇੱਧਰ ਮੇਰੇ ਡੈਡੀ ਦੇ ਨਾਨਕੇ ਆ ਸ਼ਾਮ ਚੁਰਾਸੀ, ਤੇ ਉੱਥੇ ਗਏ ਸੀ। ਮੰਮੀ ਹੁਣੀ ਵੀ ਸ਼ਾਇਦ ਇੱਧਰ ਨੂੰ ਆ ਜਾਣ। ਤੇ ਆਪਾਂ ਚੌਲ ਨੂੰ ਤੜਕਾ ਲਗਾ ਲਿਆ ਆ, ਚੌਲ ਆਪਣੇ ਬਸ ਬਣ ਜਾਣੇ ਆ। ਤੇ ਬਾਕੀ ਸਵੇਰੇ ਆਲੂ ਬਣਾਏ, ਥੋੜੀ ਜਿਹੀ ਸਬਜ਼ੀ ਇਹ ਪਈ ਆ, ਤੇ ਨਾਲ ਦਹੀਂ ਬਣਾਉਣੇ ਆ। ਤੇ ਨਾਲ ਸਮਰ ਦੇ ਪਾਪਾ ਕਹਿੰਦੇ ਸੀ ਮੈਂ ਵੀ ਉਹ ਲੈ ਆਉਂਗਾ ਸਬਜ਼ੀ ਬਣੀ ਬਣਾਈ ਛੋਲਿਆਂ ਦੀ। ਤੇ ਬਸ ਮੈਂ ਉਹਨਾਂ ਨੂੰ ਹੁਣ ਫੋਨ ਕਰਦੀ ਆ ਵੀ ਕਦੋਂ ਕੁ ਤੱਕ ਆਉਣਾ ਆ। ਤੇ ਬਾਕੀ ਤੁਸੀਂ ਇੱਦੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਤੇ ਹਨੇਰੀ ਬਹੁਤ ਜ਼ਿਆਦਾ ਚੱਲਦੀ ਆ, ਕੱਪੜੇ ਵੀ ਲਾ ਕੇ ਰੱਖ ਲਈਏ ਕਿਉਂਕਿ ਸੁੱਕ ਗਏ ਆ। ਧੁੱਪ ਹੈਗੀ ਆ, ਤਿੱਖੀ ਆ, ਜਿੱਦਾਂ ਹਵਾ ਜੀ ਨਾ ਥੋੜਾ ਸਹੀ ਲੱਗਦਾ ਆ, ਇੰਨੀ ਗਰਮੀ ਥੋੜੀ ਘੱਟ ਆ ਜਿੱਦਾਂ। ਤੇ ਬਾਕੀ ਸਵੇਰ ਦੀ ਹਨੇਰੀ ਜੀ ਚੱਲੀ ਜਾਂਦੀ ਆ। ਤੇ ਪੱਤੇ ਹੁਣ ਅਮਰੂਦ ਦੇ ਜਿੱਦਾਂ ਸਾਰੇ ਝੜ ਗਏ ਆ, ਇਸ ਕਰਕੇ ਇੰਨਾ ਹੁਣ ਜ਼ਿਆਦਾ ਖਲਾਰਾ ਨਹੀਂ ਪੈਂਦਾ ਹੈਗਾ, ਸਾਫ਼ ਹੀ ਆ ਵਿਹੜਾ। ਤੇ ਨਹੀਂ ਤਾਂ ਇੱਦਾਂ ਹਵਾ ਚੱਲਦੀ ਹੋਵੇ ਸਾਰਾ ਹੀ ਵਿਹੜਾ ਭਰ ਜਾਂਦਾ ਪੱਤਿਆਂ ਨਾਲ। ਤੇ ਬਾਕੀ ਚਲੋ ਜੀ, ਆਪਾਂ ਹੁਣ ਆਪਣੇ ਥੋੜੀ ਜਿਹੀ ਰੋਟੀ ਬਣਾ ਲਵਾਂ ਮੈਂ, ਦੋ ਚਾਰ ਕੁ ਰੋਟੀਆਂ ਬਣਾਉਣੀਆਂ ਆ ਤੇ ਉਹ ਬਣਾ ਲਈਏ। ਮੈਂ ਦੱਸਿਆ ਸੀ ਮੰਮੀ ਹੁਣੀ ਆਉਣਾ, ਪਰ ਮੈਂ ਵੀਡੀਓ ਬਣਾਈ ਨਹੀਂ। ਆ ਵੀ ਆ ਗਏ ਸੀਗੇ ਤੇ ਮੰਮੀ ਹੁਣੀ ਤਾਂ ਰੋਟੀ ਖਾ ਲਈ ਆ, ਚੱਲੇ ਆ ਹੁਣ। ਮੰਮੀ ਨੇ ਸੂਟ ਦੇਣਾ ਜ਼ਰੂਰੀ, ਸੂਟ ਦੇਣਾ ਹੈ ਤਾਂ ਚੱਲੀ। ਉੱਦਾਂ ਤਾਂ ਹਵਾ ਚੱਲਦੀ ਹੈ ਨਾ, ਧੁੱਪ ਭਰ ਬਾਵਾ ਆ। ਸਮਰ ਕਹਿੰਦਾ ਅਸੀਂ ਵੀ ਜਾਣਾ ਸਕੂਟਰੀ ਤੇ ਚੱਲੀਏ।
ਆਪਾਂ ਥੋੜੀ ਜਾਣਾ।
ਲਾ ਦੇ ਮੈਨੂੰ ਇਸ਼ਾਰੇ ਉਹੀ ਕਰਦਾ, ਇਹਨਾਂ ਨੂੰ ਸਮਝ ਇਹਨਾਂ ਦੀ। ਤੇ ਪਾਣੀ ਤਾਂ ਮੈਂ ਹੁਣ ਪਿਲਾਇਆ ਇਹਨੂੰ, ਪਾਣੀ ਤਾਂ ਜਦੋਂ ਮਰਜ਼ੀ ਪਿਲਾ ਦੋ ਇਹਨੂੰ, ਜਦੋਂ ਮਰਜ਼ੀ ਪਿਲਾ ਦੋ। ਇਹ ਤਾਂ ਪਾਣੀ ਸਾਰੀ ਦਿਹਾੜੀ ਮੰਗਦਾ ਰਹਿੰਦਾ।
ਜਾਣਾ ਸਾਡੇ ਨਾਲ ਜਾਣਾ? ਬਾਏ।
ਮੋਟਰ ਮੂੰਹ ਚੱਕ ਨਹੀਂ।
ਬਾਏ।
ਬਾਏ ਕਰ ਚੱਲ।
ਬਾਏ ਕਰ।
ਬਾਏ ਤਾਂ ਕਰ।
ਮੈਂ
ਕੁਛ ਕਹਿੰਦਾ ਆ ਉਹ। ਹੂੰ
ਬਾਏ। ਉਂਗਲੀ ਦੰਦੀ ਵੱਢ ਹੋ ਜਾਣੀ। ਚਲੋ।
ਦੇਖ ਤਾਂ ਲੈਣ ਤੋਂ ਕੀ ਕਰਦਾ ਆ।
ਕਰਦਾ ਕੀ, ਉਦਾਂ ਹੀ ਮੂੰਹ ਚ ਪਾਉਂਦਾ ਆ।
ਗੰਦੀ ਐ।
ਦੇਖ ਲੈ।
ਉਲਟੀ ਆ ਜਾਣੀ। ਹਮ। ਗੰਦੇ ਕੰਮ ਨਹੀਂ ਕਰਦੇ।
ਕੱਢ ਮੂੰਹ ਚ ਬਸ।
ਨੋ ਦੇ ਨੋ ਤੇ ਮੈਂ ਫਸੀ ਇਹਦੇ ਮੱਛਰ ਦੇ ਕਿੱਦਾਂ ਲੜਿਆ।
ਬਾਏ ਕਰ।
ਸਾਰੇ ਹੀ ਭਰਿਆ ਆ ਮੱਛਰ ਉਦਣ ਦਾ, ਜਿੱਦਣ ਲਾਈਟ ਗਈ ਸੀ।
ਹਾਈ।
ਬਹੁਤ ਅੱਫੜ ਸੀ, ਹੁਣ ਏਦਾਂ ਦੇ ਹੋ ਗਏ ਇਹਦੇ।
ਹਾਈ ਹਾਈ ਰੋਜ਼ ਹੀ ਏਦਾਂ ਦਾ ਕੰਮ ਹੁੰਦਾ ਜੇ ਲਾਈਟ ਗਈ ਹੋਈ।
ਉਹ ਦੇਖਿਆ ਦੇਖਿਆ ਜਾਣ ਨੂੰ ਕਹਿੰਦਾ।
ਮੈਂ ਵੀ ਜਾਣਾ ਆ।
ਹੂੰ
ਤੂੰ ਵੀ ਜਾਣਾ?
ਇਹ ਗਿਆ ਨਹੀਂ ਹੋਣਾ ਨਾ ਉਦੋਂ ਦਾ, ਮਾੜਾ ਜਿਹਾ ਰਾਤ ਨੂੰ ਰਹਿ ਕੇ ਆ ਗਿਆ।
ਕਿੱਥੇ ਜਾਣਾ? ਕਿੱਥੇ ਜਾਣਾ? ਕਿੱਥੇ ਜਾਣਾ?
ਹੈਲਮਟ
ਡੈਡੀ ਕਹਿੰਦੇ ਬਾਹਾਂ ਲਾ ਦੀਆਂ, ਚਿੱਟੀ ਜਿਹੀ ਪੱਟੀ ਲਾ ਦੇ ਬਾਹਾਂ ਦੀ ਟੀ ਸ਼ਰਟ ਤੇ, ਹਨਾ ਸਹੀ ਆ।
ਚਲ
ਫੇਰ ਬਾਹਾਂ ਨੀਵੀਆਂ ਦੇਖ ਤਾਂ, ਉਦਾਂ ਤਾਂ ਏਦਾਂ ਦੀਆਂ ਚੱਲਦੀਆਂ ਪਰ ਵਧੀਆ ਨੀ ਲੱਗਦੀਆਂ।
ਹਾਲੇ ਪਤਾ ਨਹੀਂ।
ਤੂੰ ਨਹੀਂ ਜਾਣਾ?
ਪਾਪਾ ਮੈਂ ਵੀ ਜਾਣਾ।
ਹਾਂ
ਪਾਪਾ ਮੈਂ ਵੀ ਆਣਾ। ਕਿੱਥੇ ਜਾਣਾ?
ਹਾਂ ਕੀ ਹੋਇਆ ਤੇਰੀ ਬਾਂਹ ਤੇ?
ਉਦੋਂ ਦੀ ਲੂਣ ਮੈਂ
ਤੂੰ ਵੀ ਜਾਣਾ?
ਜੈ ਜੈ ਤਾਂ ਕਰਦੇ ਜੈ।
ਮੈਂ ਨਾਲ ਜਾਣਾ ਨਾ, ਮੈਂ ਨਾਲ ਜਾਣਾ,
ਹੂੰ, ਤੂੰ ਵੀ ਜਾਣਾ?
ਚਲ ਆ ਜੀ, ਮਾਮੇ ਨਾਲ ਆ ਜੀ। ਅੱਛਾ, ਮਾਮਾ ਤਾਂ ਅੰਦਰ ਆ, ਮਾਮੇ ਨਾਲ ਆ ਜੀ।
ਕੋਈ ਨੀ।
ਹਾਂ ਹਾਂ,
ਚਾਲਾਂਗੇ ਆਪਾਂ ਵੀ ਮਾਮੂ ਮਾਮੂ ਨਾਲ।
ਮਾਮੇ ਨਾਲ ਬਹਿ ਕੇ ਜਾਵਾਂਗੇ, ਠੀਕ ਹੈ? ਉਹ ਕਾਲਾ ਹੋਇਆ ਹੁਣ ਰੋਣਾ ਦੇਖੀ,
ਠੀਕ ਹੈ ਤੂੰ ਰੋਣਾ
ਚਲੋ ਠੀਕ ਹੈ, ਚੰਗਾ।
ਹੁਣ ਜਾਣ ਨੀ ਦੀ ਤਾਂ ਪਾਣੀ ਹੁਣੇ ਉਹਨੂੰ ਵੀ ਦਣੇ ਨੇ ਦੇਖਿਆ ਨੀ।
ਆ ਰੇ ਜੈ ਖਾਣੀ ਹੂੰ
ਜੈ ਕਰਦੇ ਸਮਰ, ਬਾਏ ਕਰਦੇ ਫੇ, ਬਾਏ ਤਾਂ ਕਰਦੇ, ਬਾਏ ਵੀ ਨੀ ਕਰਨੀ।
ਮੱਥੇ ਦੀ ਮੱਥਾ ਮੱਥਾ ਇਕੱਠਾ ਕਰ ਦੇਗਾ।
ਹਾਂ ਬਾਏ ਕਰਦੇ ਸਮਰ, ਬਾਏ ਕਰਦੇ।
ਬਾਏ ਤਾਂ ਕਰਦੇ।
ਤੇ ਗਾੜੀ ਖੜਾ ਸੈਂਡ ਤੱਤੀ ਹੋ ਗਈ ਆ।
ਚੱਲ ਹਵਾ ਉਦਾਂ ਤਾਂ ਚੱਲਦੀ ਆ।
ਚੰਗਾ,
ਚੰਗਾ
ਪੌਦੇ ਨਹੀਂ ਬਣਾਉਂਦੇ ਮੂਹਰੇ
ਹਾਂ ਬਣੂਗੇ ਕਦੀ ਫੇਰ
ਹੱਸਦਾ
ਚੱਲ ਕਰ ਬਾਏ ਕਰ ਨਾਨੀ ਨੂੰ ਬਾਏ ਕਰਾ ਦੇ।
ਚਾਰ ਪੌਡੇ ਬਣਾਵਾਂਗੇ, ਉੱਚੀ ਕਰਕੇ ਕੋਠੀ ਬਣਾਉਣੀ ਇੱਥੇ।
ਨਾਨੀ ਨੂੰ ਬਾਏ ਕਰ
ਆ ਜੀ। ਅੱਛਾ, ਬਾਏ।
ਅੱਛਾ ਹੈਲਮਟ ਲੈ ਲਿਆ
ਹਾਂ, ਬਾਏ।
ਚਲ।
ਸਮਰ ਨੇ ਤਾਂ ਨਹਾਈਆਂ ਤਾਂ ਹਨਾ ਸਮਰ? ਸਮਰ ਨੇ ਤਾਂ ਜਿਹੜੇ ਪਾਪਾ ਨੇ ਸਵੇਰੇ ਹੀ ਮਗਰ ਲਵਾਤਾ ਵੀ ਨਹਾ ਲਾ ਜਾ। ਹਾਂਜੀ ਲਓ ਜੀ, ਟਾਈਮ ਹੋ ਗਿਆ ਸਾਢੇ ਅੱਠ ਤੇ ਰੋਟੀ ਪਾਣੀ ਦਾ ਆਪਣਾ ਕੰਮ ਨਿਬੜ ਗਿਆ ਆ, ਖਾਣੀ ਆ ਹਜੇ। ਤੇ ਦਿਸ਼ਾਂਤ ਵੀ ਚੱਲ ਗਿਆ ਸੀਗਾ ਸ਼ੇਕ ਸਾਢੇ ਕੁ ਪੰਜ, ਪੰਜ ਕੁ ਵਜੇ, ਸਵਾ ਕੁ ਪੰਜ ਚੱਲ ਗਿਆ ਸੀਗਾ ਉਹ। ਤੇ ਉਦੋਂ ਮੁੜ ਕੇ ਮੈਂ ਵੀਡੀਓ ਵੂਡੀਓ ਨਹੀਂ ਬਣਾਈ ਜਦੋਂ ਮੰਮੀ ਹੁਣੀ ਗਏ ਆ ਉਹਦੇ ਤੋਂ ਬਾਅਦ। ਤੇ ਦੀ ਬਸ ਕੰਮਾਂ ਕਾਰਾਂ ਦੁਆਲੇ ਲੱਗੇ ਰਹੇ। ਤਾਂ ਵਿੱਚ ਤੁਹਾਨੂੰ ਤੁਸੀਂ ਲਈ ਸੀ ਨਾ ਕਲਿੱਪ ਜੀ ਆਪਾਂ ਰੋਟੀ ਬਣਾਉਂਦੇ, ਤੇ ਨਹਾਉਣ ਨੂਣ ਦਾ ਵੀ ਨਹੀਂ ਦੀ ਟਾਈਮ ਨਹੀਂ ਲੱਗਾ। ਤੇ ਹੁਣ ਮੈਂ ਨਹਾ ਨੂਹ ਕੇ ਆਰਾਮ ਨਾਲ ਬੈਠੇ ਆ ਤੇ ਰੋਟੀ ਖਾਣੀ ਆ, ਤੇ ਬਸ ਹੋਰ ਪੰਜ ਦਸ ਮਿੰਟ ਆ। ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।